ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਮਜੀ Fashion boutique ਵੱਲੋਂ। I hope ਕਿ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਜਿਸ ਵੀਡੀਓ ਦੇ ਵਿੱਚ ਜਿਹੜਾ ਲਹਿੰਗਾ ਤਿਆਰ ਹੋ ਰਿਹਾ ਆ, ਇਹ ਕਰੇਪ ਦੇ ਉੱਪਰ ਅਗਲੀ ਨੇ ਤਿਆਰ ਕਰਵਾਇਆ ਕਸਟਮਰ ਦਾ। ਇਹ ਲਹਿੰਗਾ ਕਰੇਪ ਦੇ ਉੱਪਰ ਆ। ਇਹ ਉਹਨਾਂ ਨੇ ਆਪਣੀ ਜਾਨੀ ਆਫਟਰ ਟੂ ਨੰਦਾਂ ਤੋਂ ਬਾਅਦ ਜਿਹੜੀ ਰਿਸੈਪਸ਼ਨ ਦਿਨ ਦੇ ਵਿੱਚ ਪ੍ਰੋਗਰਾਮ ਚੱਲਣਾ, ਉਹਦੇ ਉੱਪਰ ਪਾਉਣਾ ਆ, ਤੇ ਇਸ ਲਈ ਕਸਟਮਰ ਨੇ ਉਹਨਾਂ ਨੇ ਆਪਣੇ ਨੰਦਾਂ ਤੇ ਸੂਟ ਪਾਉਣਾ ਆ, ਜੋ ਉਹਨਾਂ ਨੇ ਡਾਰਕ ਕਲਰ ਦਾ ਤਿਆਰ ਕਰਵਾਇਆ। ਉਹਦੀ ਵੀ ਤੁਹਾਨੂੰ ਇਸ ਵੀਡੀਓ ਦਿਖਾਵਾਂਗੇ। ਇਹ ਉਹਨਾਂ ਦਾ ਲਹਿੰਗਾ ਤਿਆਰ ਹੋ ਰਿਹਾ ਆ। ਜੇ ਤੁਸੀਂ ਵੀ ਸੋਹਣੇ ਸੋਹਣੇ ਲਹਿੰਗੇ ਜਾਂ ਫਿਰ ਸੂਟ ਬ੍ਰਾਈਡਲ ਤਿਆਰ ਕਰਵਾਉਣੇ ਆ, ਤੇ ਇੱਕ ਜਨਵਰੀ ਤੋਂ ਲੈ ਕੇ ਤਿੰਨ ਜਨਵਰੀ ਤੱਕ ਲਹਿੰਗਿਆਂ ਦੇ ਤੇ ਸੂਟਾਂ ਦੇ ਬ੍ਰਾਈਡਲ ਦੇ ਆਰਡਰ ਲਏ ਜਾਣਗੇ, ਤੇ ਉਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਡਿਸਕਾਊਂਟ ਦਿੱਤਾ ਜਾਊਗਾ ਇੱਕ ਜਨਵਰੀ ਤੋਂ ਲੈ ਕੇ ਤਿੰਨ ਦਸੰਬਰ, ਤਿੰਨ ਸੌਰੀ ਜਨਵਰੀ ਤੱਕ, ਸੌਰੀ। ਤੇ ਤੇ ਇਹਨਾਂ ਲਈ ਤੁਸੀਂ ਵਧੀਆ ਵਧੀਆ ਆਰਡਰ ਦੇ ਸਕਦੇ ਹੋ। ਤੇ ਜਿਹੜਾ ਇਹ ਸੂਟ ਆ, ਇਹ ਉਹਨਾਂ ਨੇ ਸਿਲਕ ਦੇ ਉੱਪਰ ਫੈਬਰਿਕ ਤੇ ਤਿਆਰ ਕਰਵਾਇਆ ਤੇ ਫੁੱਲ ਦਬਕੇ ਦਾ ਕੰਮ ਕੀਤਾ ਹੋਇਆ, ਜੋ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਤੇ ਬਹੁਤ ਹੀ ਸੋਬਰ ਸਰਦਾਰੀ ਕੰਮ ਆ, ਸਲਵਾਰ ਤੇ ਕੰਮ ਆ। ਤੇ ਫਿਰ ਜਿਹੜੇ ਉਹਦਾ ਦੁਪੱਟਾ ਪਿਓਰ ਚਨੌਨ ਦਾ ਆ, ਤੇ ਉਹ ਉਹਨਾਂ ਨੇ ਸੋਬਰ ਸਰਦਾਰੀ ਲੁੱਕ ਦਾ ਰੱਖਿਆ ਤੇ ਬਿਲਕੁਲ ਹੀ ਬਹੁਤ ਘੱਟ ਕੰਮ ਕਰਵਾਇਆ। ਜੇ ਤੁਸੀਂ ਵੀ ਇਦਾਂ ਦੇ ਰੋਇਲ ਜਿਹਾ ਕੰਮ ਦੇ ਨਾਲ ਆਪਣੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਆਪਣਾ ਨੰਬਰ ਦਿੱਤਾ ਗਿਆ ਨੌਂ ਸੱਤ ਸੱਤ ਨੌਂ ਇੱਕ ਅੱਠ ਦੋ ਜ਼ੀਰੋ ਸੱਤ ਸੱਤ, ਠੀਕ ਹੈ ਜੀ। ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਤੇ ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ।